ਤੇ ਜੇ ਕਿਸਾਨਾਂ ਦੀ ਹੱਕ ਦੀ ਕਰਦੇ ਵੀ ਇੱਥੇ ਸਾਡੀ ਕਿਹੜਾ ਭੂਆ ਦੱਬੀ ਆ ਵੀ ਜਿਹੜਾ ਇੱਥੇ ਉਹਦੀ ਬਰਸੀ ਮਨਾਉਣ ਆਏ ਅਸੀਂ। ਇੱਥੇ ਇਹਨੂੰ ਹੀ ਪਿੱਟਣ ਆਏ ਆ, ਮੋਦੀ ਨੂੰ ਹੀ ਪਿੱਟਣ ਆਏ ਆ ਅਸੀਂ।
ਬਾਬਾ ਜੀ, ਕੋਰਟ ਦਾ ਹੁਕਮ ਆਇਆ ਏ ਕਿ ਇੱਕ ਹਫ਼ਤੇ ਦੇ ਅੰਦਰ ਇਸ ਰਾਹ ਨੂੰ ਖੋਲ੍ਹਿਆ ਜਾਵੇ।
ਖੋਲ੍ਹਣਾ ਚਾਹੀਦਾ, ਕਿਉਂ ਸਾਰੇ ਦੁਖੀ ਨੇ।
ਦਿੱਲੀ ਜਾ ਕੇ ਹੀ ਕਿਸਾਨਾਂ ਨੂੰ ਆਪਣੇ ਹੱਕਾਂ ਦਾ ਹੱਲ ਕਿਉਂ ਦਿਖਦਾ ਹੈ?
ਨਹੀਂ, ਇੱਥੇ ਦੇ ਦੇਣ, ਸਾਨੂੰ ਕੀ ਆ, ਅਸੀਂ ਜ਼ਰੂਰ ਦਿੱਲੀ ਜਾਣਾ। ਸਾਨੂੰ ਆ ਸਾਡੇ ਹੱਕ ਦੇ ਦੇਣ, ਅਸੀਂ ਇੱਥੋਂ ਹੀ ਘਰਾਂ ਨੂੰ ਚੱਲ ਜਾਂਦੇ। ਇਹ ਕੋਈ ਜਾਇਜ਼ ਨਹੀਂ ਜੇ ਐਡੇ ਐਡੇ ਵੱਡਿਆਂ ਦਾ ਉਹ ਇੰਨਾ ਲੱਖਾਂ ਕਰੋੜਾਂ ਅਰਬਾਂ ਰੁਪਈਆ ਮਾਫ ਕਰ ਸਕਦੇ ਆ, ਤੇ ਕਿਸਾਨਾਂ ਕਿਰਤੀ ਕਿਸਾਨ ਨੇ, ਇਹਨਾਂ ਦਾ ਤੇ ਮਾਫ ਕਰਨਾ ਚਾਹੀਦਾ।
Nihang Singh ਫੌਜਾਂ ਵੀ ਡਟੀਆਂ ਹੋਈਆਂ ਨੇ ਕਿਸਾਨਾਂ ਦੇ ਹੱਕ ਦੇ ਵਿੱਚ। ਦਿੱਲੀ ਮੋਰਚਾ ਲੱਗਿਆ ਸੀ ਤਾਂ ਉੱਥੇ ਵੀ ਕਿਸਾਨਾਂ ਦੇ ਨਾਲ ਹਿੱਕ ਡਾਹ ਕੇ Nihang Singh ਫੌਜਾਂ ਖੜੀਆਂ ਸੀਗੀਆਂ। ਤਾਂ ਇੱਥੇ ਬਾਬਾ ਜੀ ਸਾਡੇ ਨਾਲ ਮੌਜੂਦ ਨੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਕੀ ਹਾਲ ਚਾਲ ਹੈ ਜੀ?
ਚੜ੍ਹਦੀ ਕਲਾ।
ਬਾਬਾ ਜੀ, ਕਿੰਨਾ ਸਮਾਂ ਹੋ ਗਿਆ ਇੱਥੇ ਬੈਠੇ ਨੂੰ ਤੁਹਾਨੂੰ?
ਇੱਥੇ 5 ਮਹੀਨਿਆਂ ਤੋਂ ਉੱਤੇ ਹੋ ਗਿਆ ਜੀ।
ਪਹਿਲਾਂ 12-13 ਮਹੀਨੇ ਦਿੱਲੀ ਲਾ ਕੇ ਆਏ ਹੋ ਤੇ 5 ਮਹੀਨੇ ਇੱਥੇ ਹੋ ਗਏ।
ਹਾਂਜੀ।
ਖਾਲਸਾ ਸੰਘਰਸ਼ਾਂ 'ਚ ਹੀ ਰਹਿੰਦਾ ਹੈ।
ਹਾਂਜੀ, ਆ ਤਾਂ ਇੱਥੇ ਵੀ Chandigarh ਵੀ 14-15 ਮਹੀਨੇ ਰਹੇ ਆ ਅਸੀਂ। ਹਾਂਜੀ।
ਤੇ ਤੁਸੀਂ ਦਿੱਲੀ ਵੀ ਸੀਗੇ?
ਹਾਂ, ਦਿੱਲੀ 13 ਮਹੀਨੇ ਰਹੇ ਹਾਂ।
ਬਾਬਾ ਜੀ, ਕੋਰਟ ਦਾ ਹੁਕਮ ਆਇਆ ਏ ਕਿ ਇੱਕ ਹਫ਼ਤੇ ਦੇ ਅੰਦਰ ਇਸ ਰਾਹ ਨੂੰ ਖੋਲ੍ਹਿਆ ਜਾਵੇ, ਪਤਾ ਲੱਗਿਆ ਤੁਹਾਨੂੰ?
ਹਾਂਜੀ ਹਾਂਜੀ, ਪਤਾ ਲੱਗਾ।
ਫਿਰ ਕਿਵੇਂ ਦੇਖਦੇ ਹੋ?
ਖੋਲ੍ਹਣਾ ਚਾਹੀਦਾ, ਕਿਉਂ ਸਾਰੇ ਦੁਖੀ ਨੇ, ਕਿਸਾਨ ਵੀ ਦੁਖੀ ਹੈ, ਆਪਣਾ ਜਿਹੜਾ ਸਾਰਾ ਆਮ ਤੋਂ ਲੈ ਕੇ ਸਾਰਾ ਹੀ ਜਿਹੜਾ ਕਾਰੋਬਾਰੀ ਸਿਲਸਿਲਾ ਉਹ ਵੀ ਸਾਰਾ ਠੱਪ ਹੋਇਆ ਪਿਆ ਇਹਨਾਂ ਦਾ, ਤੇ ਖੋਲ੍ਹਣਾ ਚਾਹੀਦਾ। ਇੰਨਾ ਜ਼ਾਲਮ ਨਹੀਂ ਬਣਨਾ ਚਾਹੀਦਾ ਸਰਕਾਰਾਂ ਨੂੰ, ਮੰਗਾਂ ਮੰਨਣੀਆਂ ਚਾਹੀਦੀਆਂ। ਕੋਈ ਮੰਗ ਕੋਈ ਨਜਾਇਜ਼ ਨਹੀਂ ਹੈਗੀ, ਜਾਇਜ਼ ਹੀ ਮੰਗਾਂ ਨੇ। MSC ਸਾਰੀਆਂ ਮੰਗਾਂ ਮੰਨਣੀਆਂ ਚਾਹੀਦੀਆਂ, ਗਰੰਟੀ ਕਾਨੂੰਨ ਜਿਹੜਾ ਮੰਨਣਾ ਚਾਹੀਦਾ ਸਾਰਿਆਂ ਨੂੰ। ਇਹ ਕੋਈ ਜਾਇਜ਼ ਨਹੀਂ ਜੇ ਐਡੇ ਐਡੇ ਵੱਡਿਆਂ ਦਾ ਉਹ ਇੰਨਾ ਲੱਖਾਂ ਕਰੋੜਾਂ ਅਰਬਾਂ ਰੁਪਈਆ ਮਾਫ ਕਰ ਸਕਦੇ ਆ, ਤੇ ਕਿਸਾਨਾਂ ਕਿਰਤੀ ਕਿਸਾਨ ਨੇ, ਇਹਨਾਂ ਦਾ ਤੇ ਮਾਫ ਕਰਨਾ ਚਾਹੀਦਾ, ਗਰੀਬਾਂ ਦਾ ਵੀ ਮਾਫ ਕਰਨਾ ਚਾਹੀਦਾ ਕਰਜ਼ਾ।
ਪਰ ਸਰਕਾਰਾਂ ਤਾਂ ਕਹਿੰਦੀ ਹੈ ਕਿ ਅਸੀਂ ਹਮੇਸ਼ਾ ਕਿਸਾਨਾਂ ਦੇ ਹੱਕ ਦੀ ਗੱਲ ਕਰਦੇ ਹਾਂ, ਅਸੀਂ ਕਿਸਾਨਾਂ ਨੂੰ ਫਾਇਦਾ ਦਿੰਦੇ ਹਾਂ ਹਮੇਸ਼ਾ।
ਤੇ ਜੇ ਕਿਸਾਨਾਂ ਦੀ ਹੱਕ ਦੀ ਕਰਦੇ ਵੀ ਇੱਥੇ ਸਾਡੀ ਕਿਹੜਾ ਭੂਆ ਦੱਬੀ ਆ ਵੀ ਜਿਹੜਾ ਇੱਥੇ ਉਹਦੀ ਬਰਸੀ ਮਨਾਉਣ ਆਏ ਅਸੀਂ। ਇੱਥੇ ਇਹਨੂੰ ਹੀ ਪਿੱਟਣ ਆਏ ਆ, ਮੋਦੀ ਨੂੰ ਹੀ ਪਿੱਟਣ ਆਏ ਆ ਅਸੀਂ।
ਤੇ ਫਿਰ ਹੁਣ ਕੀ ਲੱਗਦਾ ਹੈ ਕਿ ਹੁਣ ਜੇਕਰ ਰਸਤਾ ਖੋਲ੍ਹ ਦਿੱਤਾ ਜਾਂਦਾ ਹੈ, ਤੁਹਾਡੀ ਕਿਸੇ ਲੀਡਰ ਦੇ ਨਾਲ, ਆਗੂ ਦੇ ਨਾਲ ਕੋਈ ਇੱਥੇ ਆਇਆ ਲੀਡਰ, ਕੋਈ ਗੱਲਬਾਤ ਹੋਈ ਕਿ ਕੀ ਫੈਸਲਾ, ਕਿ ਅੱਗੇ ਵਧਣਾ ਜਾਂ ਨਹੀਂ ਵਧਣਾ, ਜਾਂ ਕੀ ਰਣਨੀਤੀ ਹੋ ਸਕਦੀ ਹੈ?
ਨਹੀਂ, ਸਾਡੇ ਹੀ ਲੀਡਰ ਆਏ ਆ ਜਿਹੜੇ ਕਿਸਾਨ ਹੀ ਆਉਂਦੇ ਆ, ਹੋਰ ਤਾਂ ਕੋਈ ਲੀਡਰ ਨਹੀਂ ਆਇਆ।
ਨਹੀਂ, ਕਿਸਾਨ ਲੀਡਰਾਂ ਦੀ ਉਹ ਗੱਲ ਕਰਦਾ ਮੈਂ।
ਹਾਂਜੀ ਹਾਂਜੀ, ਉਹ ਤਾਂ ਇੱਥੇ ਹੀ ਆ ਤੇ ਆਪਣੀ ਕਾਰਵਾਈ ਦੇ ਵਿੱਚ ਜੁਟੇ ਹੋਏ ਨੇ ਸਾਰੇ।
ਕੀ ਕਹਿੰਦੇ ਨੇ, ਅੱਗੇ ਵਧਣਗੇ ਜਾਂ ਨਹੀਂ?
ਹਾਂ, ਵਧਣਗੇ।
ਅੱਗੇ ਵਧਣਗੇ
ਹਾਂ, ਜਦੋਂ ਰਸਤਾ ਖੁੱਲ੍ਹੇਗਾ ਅਸੀਂ ਦਿੱਲੀ ਜਾਵਾਂਗੇ।
ਸ਼ਾਂਤਮਈ ਤਰੀਕੇ ਦੇ ਨਾਲ।
ਹਾਂ, ਸ਼ਾਂਤਮਈ ਜਾਵਾਂਗੇ। ਪਹਿਲਾਂ ਵੀ ਸ਼ਾਂਤਮਈ ਰਹੇ, 13 ਮਹੀਨੇ ਸ਼ਾਂਤਮਈ ਰਹੇ ਹਾਂ। Chandigarh ਵੀ ਸ਼ਾਂਤਮਈ ਬੈਠੇ ਹਾਂ, ਹੁਣ ਵੀ ਸ਼ਾਂਤਮਈ ਬੈਠੇ ਹਾਂ ਇੱਥੇ। ਹਾਂ।
ਦਿੱਲੀ ਜਾ ਕੇ ਹੀ ਕਿਸਾਨਾਂ ਨੂੰ ਆਪਣੇ ਹੱਕਾਂ ਦਾ ਹੱਲ ਕਿਉਂ ਦਿਖਦਾ ਹੈ?
ਨਹੀਂ, ਇੱਥੇ ਦੇ ਦੇਣ, ਸਾਨੂੰ ਕੀ ਆ, ਅਸੀਂ ਜ਼ਰੂਰ ਦਿੱਲੀ ਜਾਣਾ। ਸਾਨੂੰ ਆ ਸਾਡੇ ਹੱਕ ਦੇ ਦੇਣ, ਅਸੀਂ ਇੱਥੋਂ ਹੀ ਘਰਾਂ ਨੂੰ ਚੱਲ ਜਾਂਦੇ ਹਾਂ। ਹਾਂ।
ਬਾਬਾ ਜੀ, ਆ ਤੁਸੀਂ ਬਣਾਈ ਹੋਈ ਹੈ ਇੱਥੇ ਝੌਂਪੜੀ ਬਣਾਈ ਹੋਈ ਹੈ, ਹਨਾ? ਤੇ ਮੈਨੂੰ ਲੱਗਦਾ ਪੁਲਿਸ ਵਾਲਿਆਂ ਦਾ ਜਿਹੜਾ ਰੋਕਾ ਪੁਲਿਸ ਵਾਲਿਆਂ ਦਾ ਸੀਗਾ ਇਹ ਕਮਰਾ ਜਾਂ ਜਿਹਦੀ ਤੁਸੀਂ ਇੱਥੇ ਆਹ ਝੌਂਪੜੀ ਬਣਾ ਲਈ ਹੈ ਤੇ ਇੱਥੇ ਰਹਿ ਰਹੇ ਹੋ।
ਪਹਿਲਾਂ ਜੀ ਕੰਡਾ ਸੀ, ਇਹ ਕੰਡਾ ਗਾਂਹ ਚੱਲ ਗਿਆ ਤੇ ਫਿਰ ਉਹ ਪੁਲਿਸ ਵਾਲਿਆਂ ਕੋਲ ਆ ਗਿਆ।
ਅੱਛਾ ਜੀ।
ਪੁਲਿਸ ਵਾਲੇ ਵੀ ਸਾਡੇ ਭਰਾ ਹੀ ਨੇ, ਫਿਰ ਸਾਡੇ ਕੋਲ ਆ ਗਿਆ। ਹੁਣ ਆ ਬਾਬਾ ਸਾਡਾ ਮਿਹਨਤੀ ਆ ਤੇ ਆ ਸਾਰਾ ਕੁਝ ਬਣਾਇਆ। ਪਹਿਲਾਂ ਕੱਲਾ ਕੋਠਾ ਹੀ ਸੀ, ਫਿਰ ਆ ਸਾਰਾ ਕੁਝ ਬਣਾਇਆ। ਹੁਣ ਆ ਇੱਧਰੋਂ ਟੀਨਾਂ ਟਾਲਾਂ ਟੂਲਾਂ ਜਿਹੀਆਂ ਪੱਟ ਕੇ ਉੱਚੀਆਂ ਕਰਨ ਡਏ ਅਸੀਂ ਤਾਂ।
ਬਾਬਾ ਜੀ, ਇੰਨੀ ਗਰਮੀ ਹੈ, ਸੇਕ ਪੈਂਦਾ ਏ, ਤੁਸੀਂ ਇੱਥੇ ਡਟੇ ਹੋਏ ਹੋ, ਗਰਮੀ ਗੁਰਮੀ ਨਹੀਂ ਲੱਗਦੀ?
ਨਹੀਂ, ਕਿਰਤੀ ਨੂੰ ਗਰਮੀ ਕਾਹਦੀ ਲੱਗਦੀ ਆ? ਗਰਮੀ ਤਾਂ ਹੁੰਦੀ ਆ, ਐਸੀ ਗੱਲ ਨਹੀਂ, ਪਰ ਕਿਰਤ ਕਰਨ ਵਾਲਿਆਂ ਨੂੰ ਇਹ ਗਰਮੀ ਤਾਂ ਇਹਨਾਂ ਏਸੀ ਵਾਲਿਆਂ ਨੂੰ ਹੁੰਦੀ ਹੈ, ਜਿਹੜੇ ਏਸੀਆਂ ਦੇ ਵਿੱਚ ਬਹਿ ਕੇ ਤੇ ਮਾੜੇ ਮਾੜੇ ਕਾਨੂੰਨ ਬਣਾਉਂਦੇ ਨੇ।
ਇਹ ਹੌਸਲਾ ਕਿੱਥੋਂ ਆਉਂਦਾ ਇੰਨਾ ਤੁਹਾਡੇ 'ਚ?
ਹਾਂਜੀ, ਗੁਰੂ ਨਾਨਕ, ਹਾਂਜੀ, ਗੁਰੂ ਨਾਨਕ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਰਹੇ ਨੇ, ਖਾਲਸਾ ਪੰਥ ਦੇ ਰਿਹਾ ਹੌਸਲਾ ਸਾਨੂੰ।
ਹੌਸਲਾ ਦੁਨੀਆ ਸਲਾਮਾ ਕਰਦੀ ਹੈ ਖਾਲਸੇ ਦੇ ਹੌਸਲੇ ਨੂੰ।